ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਦਾ ਇੱਕ ਸਵਾਲ ਹੈ ਕਿ ਜਦੋਂ ਸ਼ਬਦ ਸੁਣਨ ਲੱਗਦੇ ਹਾਂ ਤਾਂ ਵਿਚਾਰ ਤੰਗ ਕਰਦੇ ਨੇ। ਸੋ ਵਾਹਿਗੁਰੂ, ਜਦੋਂ ਆਪਾਂ ਅਧਿਆਤਮਿਕ ਦੇ ਰਸਤੇ ਤੇ ਤੁਰਦੇ ਹਾਂ ਤਾਂ ਸਾਡੇ ਮਨ ਦੀ ਜੋ ਮੈਲ ਹੈ ਉਹ ਹੌਲੀ ਹੌਲੀ ਕੱਟੀ ਜਾਂਦੀ ਹੈ। ਇਹ ਮੈਲ ਹੌਲੀ ਹੌਲੀ ਸਹਿਜ ਸਹਿਜ ਕੱਟੀ ਜਾਂਦੀ ਹੈ। ਜਿੰਨਾ ਆਪਾਂ ਆਪਣੀ ਆਵਾਜ਼ ਦੇ ਵਿੱਚ ਧਿਆਨ ਦੇ ਕੇ ਸਿਮਰਨ ਕਰਾਂਗੇ, ਉਨੀ ਹੀ ਜਲਦੀ ਮਨ ਨਿਰਮਲ ਹੁੰਦਾ। ਦੂਜਾ, ਜਦੋਂ ਆਪਾਂ ਕੰਮਕਾਰ ਕਰਦੇ ਹੋਏ ਵੀ ਸਿਮਰਨ ਕਰਦੇ ਹਾਂ, ਕਹਿਣ ਦਾ ਭਾਵ ਤ੍ਰੈਗੁਣ ਮਾਇਆ ਦੇ ਵਿੱਚ ਰਹਿ ਕੇ ਵੀ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜੇ ਰਹਿੰਦੇ ਹਾਂ, ਤਾਂ ਨਵੀਂ ਜੋ ਚੜ੍ਹਨ ਵਾਲੀ ਮੈਲ ਆ ਵਿਚਾਰਾਂ ਦੀ, ਉਹ ਮਨ ਦੇ ਉੱਤੇ ਘੱਟ ਚੜ੍ਹਦੀ ਆ। ਮਤਲਬ ਕੀ ਹੈ ਕਿ ਆਪਾਂ ਦਿਨ ਦੇ ਸਮੇਂ ਵੀ ਇਸ ਮਾਇਆ ਤੋਂ ਥੋੜ੍ਹਾ ਪਰੇ ਰਹਿਣਾ ਹੈ। ਜੇ ਆਪਾਂ ਪਰੇ ਰਵਾਂਗੇ ਤਾਂ ਹੀ ਸਾਡੇ ਮਨ ਦੇ ਉੱਤੇ ਜੋ ਮੈਲ ਆ ਉਹ ਘੱਟ ਚੜੂਗੀ। ਹੁਣ ਸਾਡੇ ਮਨ ਦੇ ਉੱਤੇ ਵਿਚਾਰਾਂ ਦੀ ਮੈਲ ਆ, ਜਿਸ ਕਰਕੇ ਸਾਡੇ ਥੋਟਸ ਨਹੀਂ ਬੰਦ ਹੁੰਦੇ। ਵਿਚਾਰਾਂ ਦੀ ਮੈਲ ਜ਼ਿਆਦਾ ਹੈ ਸਾਡੇ, ਤਾਂ ਹੀ ਥੋਟਸ ਬੰਦ ਨਹੀਂ ਹੁੰਦੇ। ਹੁਣ ਆਪਾਂ ਜਦੋਂ ਆਪਣੇ ਥੋਟਸ ਨੂੰ ਬੰਦ ਕਰਨਾ ਸਿੱਖਣਾ ਆ, ਘਟਾਉਣਾ ਸਿੱਖਣਾ ਆ, ਵਸ ਕਰਨਾ ਸਿੱਖਣਾ ਆ, ਤਾਂ ਸਾਨੂੰ ਵਾਹਿਗੁਰੂ ਗੁਰਮੰਤਰ ਦਾ ਸਹਾਰਾ ਲੈਣਾ ਪੈਂਦਾ। ਹੁਣ ਜੇ ਆਪਾਂ ਵਾਹਿਗੁਰੂ ਗੁਰਮੰਤਰ ਦਾ ਸਹਾਰਾ ਨਹੀਂ ਲਵਾਂਗੇ, ਫਿਰ ਸਾਨੂੰ ਇਹ ਪਰੇਸ਼ਾਨੀ ਆਉਂਦੀ ਆ ਕਿ ਜਦੋਂ ਹੀ ਆਪਾਂ ਸ਼ਬਦ ਸੁਣਨ ਲੱਗਦੇ ਹਾਂ ਤਾਂ ਵਿਚਾਰ ਆ ਕੇ ਤੰਗ ਕਰਦੇ ਆ। ਸੋ ਜੇ ਆਪਾਂ ਚਾਹੁੰਦੇ ਹਾਂ ਕਿ ਸਾਨੂੰ ਵਿਚਾਰ ਨਾ ਤੰਗ ਕਰਨ, ਤਾਂ ਆਪਾਂ ਆਪਣੇ ਮਨ ਨੂੰ ਚੰਗੀ ਤਰ੍ਹਾਂ ਸਿਮਰਨ ਦੇ ਵਿੱਚ ਇਹਦੀ ਡੁਬਕੀ ਲਗਵਾ ਦੇਣੀ। ਮਤਲਬ ਕਿੰਨਾ ਕੁ ਸਿਮਰਨ, ਸਾਡਾ ਹਰ ਸਮੇਂ ਸਿਮਰਨ ਚੱਲਦਾ ਰਹੇ, ਹਰ ਸਮੇਂ ਹੀ। ਜਿੰਨਾ ਜ਼ਿਆਦਾ ਸਿਮਰਨ ਚੱਲੂਗਾ, ਮਨ ਮਾਇਆ ਦੇ ਵਿੱਚ ਘੱਟ ਜਾਊਗਾ। ਜਿੰਨਾ ਮਾਇਆ ਦੇ ਵਿੱਚ ਘੱਟ ਜਾਊਗਾ, ਉਨਾ ਹੀ ਸਹਿਜ ਵਿੱਚ ਰਹੂਗਾ ਤੇ ਸ਼ਬਦਾਂ ਦੇ ਵਿੱਚ ਜ਼ਿਆਦਾ ਸਹਿਜ ਸੁਭਾਈ ਹੀ ਧਿਆਨ ਲੱਗੇਗਾ। ਸਹਿਜ ਸੁਭਾਈ, ਜਿਵੇਂ ਸਹਿਜ ਸੁਭਾਈ ਆਪਣੇ ਸਵਾਸ ਚੱਲੀ ਜਾਂਦੇ, ਇਸੇ ਤਰ੍ਹਾਂ ਸਹਿਜ ਸੁਭਾਈ ਹੀ ਜੋ ਸ਼ਬਦ ਆ ਉਹ ਚੱਲਦੇ ਰਹਿਣਗੇ। ਸੋ ਆਓ ਆਪਾਂ ਦੋ ਮਿੰਟ ਅਭਿਆਸ ਕਰਦੇ ਹਾਂ ਤਾਂ ਜੋ ਆਪਣਾ ਮਨ ਨਿਰਮਲ ਹੋ ਜਾਵੇ, ਸਾਨੂੰ ਪਤਾ ਲੱਗ ਜਾਵੇ ਕਿ ਅਸੀਂ ਆਪਣੇ ਮਨ ਨੂੰ ਕਿਵੇਂ ਨਿਰਮਲ ਕਰਨਾ ਹੈ। ਨੇਤਰਾਂ ਨੂੰ ਬੰਦ ਕਰਨਾ ਹੈ ਤਾਂ ਜੋ ਸਾਡਾ ਇੱਧਰਲਾ ਵੀ ਕਨੈਕਸ਼ਨ, ਜੋ ਮਾਇਆ ਦਾ ਕਨੈਕਸ਼ਨ ਆ, ਟੁੱਟ ਜਾਵੇ। ਸਾਡਾ ਮਾਇਆ ਦਾ ਕਨੈਕਸ਼ਨ ਵਿਚਾਰਾਂ ਦਾ, ਸੰਬੰਧਾਂ ਦਾ ਇੱਧਰ ਜੁੜਿਆ ਹੋਣ ਕਰਕੇ ਸਾਨੂੰ ਉਹ ਅੰਦਰਲੀਆਂ ਅਨਹਦ ਧੁਨਾਂ ਸੁਣਾਈ ਨਹੀਂ ਦਿੰਦੀਆਂ। ਜੇ ਸੁਣਾਈ ਵੀ ਦਿੰਦੀਆਂ ਤਾਂ ਸਾਡਾ ਉਹਨਾਂ ਦੇ ਨਾਲ ਪ੍ਰੇਮ ਨਹੀਂ ਪੈਂਦਾ। ਸੋ ਇੱਧਰੋਂ ਜ਼ੁਬਾਨ, ਕੰਨ ਤੇ ਨੇਤਰ ਤਿੰਨ ਪਾਸਿਓਂ ਕਨੈਕਸ਼ਨ ਤੋੜ ਕੇ ਅੰਤਰਗਤ ਹੀ ਕਨੈਕਸ਼ਨ ਜੋੜਨਾ ਹੈ। ਰਸਨਾ ਤੋਂ ਜੋ ਬੋਲਦੇ ਆ, ਕੰਨਾਂ ਨਾਲ ਸੁਣਨਾ ਆ। ਨੇਤਰਾਂ ਦੇ ਸਾਹਮਣੇ ਹਨੇਰਾ ਦਿਖਾਈ ਦਿੰਦਾ ਹੈ, ਉਹੀ ਵੇਖੀ ਜਾਣਾ ਹੈ। ਕਹਿਣ ਦਾ ਭਾਵ ਸਾਹਮਣੇ ਹੀ ਇੱਥੇ ਵੇਖੀ ਜਾਣਾ ਹੈ। ਹਾਂਜੀ, ਕਰੋ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰੀਕੇ ਆਪਾਂ ਅਭਿਆਸ ਕਰਕੇ ਆਪਣੇ ਮਨ ਨੂੰ ਨੌ ਦੁਆਰਾਂ ਤੋਂ ਉੱਪਰ ਲੈ ਕੇ ਜਾਣਾ। ਨੌ ਦੁਆਰਾਂ ਦੇ ਵਿੱਚ ਤ੍ਰੈ ਗੁਣ ਮਾਇਆ ਆ, ਤ੍ਰੈ ਗੁਣ ਮਾਇਆ ਦੇ ਵਿੱਚ ਵਿਚਾਰ ਨੇ। ਸੋ ਵਿਚਾਰ ਹੀ ਇੱਕ ਕੰਧ ਦਾ, ਕੂੜ ਦੀ ਪਾਲ ਦਾ ਕੰਮ ਕਰਦੇ ਆ। ਸੋ ਆਪਾਂ ਇਸ ਕੂੜ ਦੀ ਪਾਲ ਨੂੰ ਇਸ ਤਰੀਕੇ ਸਿਮਰਨ ਕਰਕੇ ਤੋੜ ਸਕਦੇ ਹਾਂ। ਕਹਿਣ ਦਾ ਭਾਵ ਵਿਚਾਰ ਖਤਮ ਹੋ ਗਿਆ ਤਾਂ ਸਮਝੋ ਤ੍ਰਿਕੁਟੀ ਜੋ ਹੈ ਜੀਵ ਦੀ, ਹਰ ਇੱਕ ਜੀਵ ਦੀ, ਉਹ ਟੁੱਟ ਜਾਂਦੀ ਆ, ਖਤਮ ਹੋ ਜਾਂਦੀ ਆ। ਸੇ ਜਦ ਤੱਕ ਇਹ ਤ੍ਰਿਕੁਟੀ ਨਹੀਂ ਟੁੱਟਦੀ, ਉਦੋਂ ਤੱਕ ਜੋ ਮਨ ਵਿਚਾਰਾਂ ਵਿੱਚ ਪਿਆ ਰਹਿੰਦਾ, ਮਨ ਦੇ ਵਿੱਚ ਸਹਿਜ ਨਹੀਂ ਆਉਂਦਾ, ਮਨ ਦਾ ਅੰਦਰ ਅੰਤਰਗਤ ਕਨੈਕਸ਼ਨ ਨਹੀਂ ਜੁੜਦਾ, ਮਨ ਇੱਧਰੋਂ ਸੰਸਾਰ ਵੱਲੋਂ ਵਿਰਾਗ ਨਹੀਂ ਲੈਂਦਾ। ਜਦ ਤੱਕ ਬਾਹਰੀ ਵਿਰਾਗ ਇੱਧਰਲਾ ਨਹੀਂ ਆਉਂਦਾ, ਸੰਸਾਰ ਦਾ ਵਿਰਾਗ ਹੈ, ਸੰਸਾਰ ਨੂੰ ਜਦ ਤੱਕ ਆਪਾਂ ਝੂਠਾ ਨਹੀਂ ਜਾਣ ਲੈਂਦੇ, ਜਦ ਤੱਕ ਆਪਾਂ ਸੰਸਾਰ ਨੂੰ ਸੱਚ ਮੰਨ ਕੇ ਬੈਠੇ ਹਾਂ, ਉਦੋਂ ਤੱਕ ਆਪਾਂ ਨੂੰ ਅੰਦਰਲਾ ਅੰਦਰਲੀਆਂ ਜੋ ਸੱਚਾਈਆਂ ਆ ਨਾ ਸੁਣਦੀਆਂ ਆ, ਨਾ ਦਿਖਾਈ ਦਿੰਦੀਆਂ। ਹੁਣ ਜਦ ਗੁਰੂ ਮਹਾਰਾਜ ਜੀ ਕਹਿੰਦੇ ਆ ਸ਼ਲੋਕ ਮਹੱਲਾ ਨੌਵਾਂ ਦੇ ਵਿੱਚ ਵੀ ਇਹ ਜੋ ਜੱਗ ਆ ਇੱਕ ਸੁਪਨੇ ਦੀ ਤਰ੍ਹਾਂ ਜਾਣ ਇਹਨੂੰ, ਜੇ ਤੂੰ ਇਹਨੂੰ ਇੱਕ ਸੁਪਨੇ ਦੀ ਤਰ੍ਹਾਂ ਜਾਣੂਗਾ ਤਾਂ ਹੀ ਤੇਰਾ ਅੰਤਰਗਤ ਉਸ ਨਾਮ ਦੇ ਨਾਲ ਪਿਆਰ ਪਊਗਾ। ਸੋ ਜੇ ਆਪਾਂ ਉਸ ਅੰਤਰਗਤ ਨਾਮ ਦੇ ਨਾਲ ਪਿਆਰ ਪਾਉਣਾ ਚਾਹੁੰਦੇ ਹਾਂ, ਘਰਾਂ ਪਰਿਵਾਰਾਂ ਦੇ ਵਿੱਚ ਰਹਿ ਕੇ ਆਪਾਂ ਅਕਾਲ ਪੁਰਖ ਵਾਹਿਗੁਰੂ ਜੀ ਦਾ ਜੋ ਨਾਮ ਆ, ਸਿੱਖ ਮੈਡੀਟੇਸ਼ਨ ਆ, ਇਹਦੇ ਨਾਲ ਜੁੜਨਾ ਹੈ।
ਸੋ ਵਾਹਿਗੁਰੂ ਜੀ, ਹੋਰ ਕੋਈ ਸਵਾਲ ਆਪ ਜੀ ਦਾ ਹੋਵੇ ਆਪ ਕਰ ਸਕਦੇ ਹੋ। ਵਾਹਿਗੁਰੂ। ਇੱਕ ਵਾਹਿਗੁਰੂ ਜੀ Song ਆਪਾਂ ਕੱਲ੍ਹ ਦਾ, ਅੱਜ ਸਵੇਰ ਦਾ ਪਾਇਆ ਆ, ਉਹ ਤੁਸੀਂ ਕਿਰਪਾ ਕਰੋ ਸੁਣੋ ਉਹਨੂੰ, ਬਹੁਤ ਹੀ ਰਿਲੈਕਸਿੰਗ ਵਾਲਾ, ਹੈੱਡਫੋਨ ਲਾ ਕੇ ਸੁਣਨਾ, ਬਹੁਤ ਹੀ ਜ਼ਿਆਦਾ ਵਧੀਆ Song ਆ। Waheguru simran ਹੀ ਕਹਿ ਸਕਦੇ ਆ, ਪਰ ਉਹ ਮਿਊਜ਼ਿਕ ਦੇ ਨਾਲ ਆ। ਜੇ ਕਿਤੇ ਮਤਲਬ ਵਿਰਾਗ ਲੈਣਾ ਤੁਸੀਂ ਤਾਂ ਉਹ ਮਿਊਜ਼ਿਕ ਜ਼ਰੂਰ ਸੁਣੋ। ਵੈਸੇ ਤਾਂ ਵਿਰਾਗ ਸਿਮਰਨ ਕਰਨ ਦੇ ਨਾਲ ਹੀ ਹੋ ਜਾਂਦਾ ਨਾ। ਵਾਹਿਗੁਰੂ ਜੀ ਬੈਠਿਆਂ ਹੀ ਕੀ ਆਇਆ ਸਵਾਲ ਆਇਆ ਵਾਹਿਗੁਰੂ। ਅੱਛਾ, ਇੱਕ ਸਵਾਲ ਆਇਆ, ਕਹਿੰਦੇ ਜ਼ਿਆਦਾ ਸਮਾਂ ਬੈਠਿਆ ਨਹੀਂ ਜਾਂਦਾ। ਸੋ ਵਾਹਿਗੁਰੂ ਦੇਖੋ, ਮੰਨ ਲਓ ਅਸੀਂ ਆ ਇਸ ਸਮੇਂ ਮੰਜੇ ਤੇ ਬੈਠੇ ਹਾਂ, ਆਪਣੇ ਕੋਠੇ ਤੇ ਬੈਠੇ ਹਾਂ, ਖੁੱਲ੍ਹੀ ਹਵਾ ਦੇ ਵਿੱਚ ਬੈਠੇ ਹਾਂ, ਅੱਜ ਮਨ ਕੀਤਾ ਕਿ ਇੱਥੇ ਬਹਿ ਜਾਈਏ। ਆਪਾਂ ਮੰਨ ਲਓ ਇੱਥੇ ਆਪਣਾ ਆਪਾਂ ਪਿੱਛੇ ਢੋਲ ਲਾ ਕੇ ਵੀ ਬੈਠ ਸਕਦੇ ਹਾਂ, ਠੀਕ ਆ, ਜ਼ਰੂਰੀ ਨਹੀਂ ਕੋਈ ਆਪਾਂ ਦੇਖੋ ਹੁਣ ਪੈਰ ਅਸੀਂ ਥੱਲੇ ਰੱਖੇ ਆ, ਜਦ ਤੱਕ ਤੁਸੀਂ ਇਸ ਤਰੀਕੇ ਬੈਠ ਸਕਦੇ ਆ ਬੈਠੋ, ਢੂਈ ਸਿੱਧੀ ਕਰਨੀ ਆ ਕਰ ਲਓ, ਜੇ ਦੁਬਾਰਾ ਵਿੰਗ ਪੈਂਦਾ ਪਾ ਲਓ ਇਸ ਤਰੀਕੇ, ਹੈ ਨਾ। ਜਿਵੇਂ ਤੁਹਾਡਾ ਦੇਖੋ ਚਾਅ ਚੜ੍ਹਨਾ ਚਾਹੀਦਾ, ਪਿਆਰ ਪ੍ਰੇਮ, ਜਦ ਤੱਕ ਪ੍ਰੇਮ ਦੇ ਨਾਲ ਨਹੀਂ ਕਰਦੇ। ਹੁਣ ਪ੍ਰੇਮ ਉਹ ਪ੍ਰੇਮ ਕਾਹਦਾ ਵੀ ਹਾਂ ਵੀ ਐਂ ਕਰਕੇ ਹੀ ਸਿਮਰਨ ਕਰਨਾ, ਇੱਧਰੋਂ ਇੱਧਰੋਂ ਸਰੀਰ ਸਾਥ ਨਾ ਦੇਵੇ, ਹੈਂ ਐਂ ਕਰਕੇ ਬੈਠੇ ਰਹੀਏ, ਫਿਰ ਇੱਥੇ ਦਰਦ ਵੀ ਪੈਦਾ ਹੋਣਾ ਤੇ ਫਿਰ ਆਵਾਜ਼ ਦੇ ਵਿੱਚ ਧਿਆਨ ਨਹੀਂ ਲੱਗਣਾ। ਮੰਨ ਲਓ ਇੱਥੇ ਸਿਮਰਨ ਕਰਨ ਬੈਠੇ ਆ, ਪੰਦਰਾਂ ਮਿੰਟ ਆਪਾਂ ਇਸੇ ਤਰ੍ਹਾਂ ਬੈਠੇ ਰਹੇ, ਫਿਰ ਢੂਈ ਦੇ ਵਿੱਚ ਦਰਦ, ਗਰਦਨ ਦੇ ਵਿੱਚ ਦਰਦ, ਕੁਛ ਵੀ ਹੋ ਸਕਦਾ। ਉਸ ਸਮੇਂ ਵਾਹਿਗੁਰੂ ਮੰਜੇ ਤੇ ਪੈ ਜਾਓ, ਪੈ ਕੇ ਜਿੰਨਾ ਹੁੰਦਾ ਓਨਾ ਕਰ ਲਓ, ਪਰ ਜਦੋਂ ਆਪਾਂ ਪੈ ਜਾਣਾ ਆ ਉਸ ਸਮੇਂ ਸਰੀਰ ਢਿੱਲਾ ਹੋ ਜਾਣਾ, ਸਹਿਜ ਜਲਦੀ ਬਣ ਜਾਣਾ। ਹੁਣ ਫਰਕ ਹੈ ਇਹਨਾਂ ਚੀਜ਼ਾਂ ਦਾ ਵੀ ਇੱਕ ਤਾਂ ਕਾਲ ਦੇ ਦੁਆਰਾ ਨੀਂਦ ਦਿੱਤੀ ਜਾਂਦੀ ਹੈ, ਵਿਚਾਰਾਂ ਦੇ ਵਿੱਚ ਚਲੇ ਜਾਵਾਂਗੇ, ਚਾਹੇ ਆਪਾਂ ਸਿਮਰਨ ਹੀ ਕਰਦੇ ਹਾਂ, ਪਰ ਉਸ ਸਮੇਂ ਵਿਚਾਰ ਨਹੀਂ ਨਾ ਖਤਮ ਹੋਏ, ਸਹਿਜ ਨਹੀਂ ਨਾ ਬਣਿਆ, ਆਨੰਦ ਨਹੀਂ ਨਾ ਬਣਿਆ। ਜੇ ਜਿਹਨਾਂ ਜੀਵਾਂ ਦਾ ਨਾਮ ਵੀ ਅਸੀਂ ਆਨੰਦ ਬਣ ਜਾਂਦਾ, ਇੱਕ ਦੋ ਵਾਰੀ ਵਾਹਿਗੁਰੂ ਕਹੇ ਤੇ ਗੱਲ ਬਣ ਜਾਂਦੀ ਹੈ ਨਾ। ਤੇ ਜ਼ਿਆਦਾ ਸਮਾਂ ਕੋਈ ਗੱਲ ਨਹੀਂ ਵਾਹਿਗੁਰੂ, ਬੈਠਣ ਦੀ ਵੀ ਲੋੜ ਨਹੀਂ, ਜਿੰਨਾ ਸਮਾਂ ਬੈਠ ਹੁੰਦਾ ਬੈਠੋ, ਬਾਅਦ ਦੇ ਵਿੱਚ ਜੇ ਧਿਆਨ 'ਚ ਬੈਠਣਾ ਪੈ ਸਕਦੇ ਆ, ਪੈ ਕੇ ਤੁਸੀਂ ਆਪਣਾ ਸ਼ਬਦਾਂ ਨੂੰ ਸੁਣਦੇ ਸੁਣਦੇ ਸਹਿਜ ਦੇ ਵਿੱਚ ਨੀਂਦ ਦੇ ਵਿੱਚ ਚਲੇ ਜਾਓ। ਸੋ ਜਾਗ ਕੇ ਭਗਤੀ ਕਰਨੀ ਇਹ ਠੀਕ ਨਹੀਂ ਹੈ। ਗੁਰਮੁਖ ਪਿਆਰਿਆਂ ਤੋਂ ਸੁਣਿਆ ਆ ਵੀ ਜਾਗ ਕੇ ਭਗਤੀ ਜਦੋਂ ਆਪਾਂ ਕਰਦੇ ਆ ਨਾ, ਤੇ ਜ਼ਿਆਦਾ ਜਾਗ ਕੇ ਨਹੀਂ ਕਰਨੀ ਚਾਹੀਦੀ, ਸਹਿਜ ਵਿੱਚ ਜਾਣਾ ਚਾਹੀਦਾ ਆ। ਉਹਦੇ ਜੋ ਸੁਣਿਆ, ਜੋ ਨਾਮ ਆ, ਦੋ ਚੀਜ਼ਾਂ ਆ, ਸੁਣ ਤੇ ਨਾਮ ਆ। ਨਾਮ ਨੂੰ ਸੁਣਦੇ ਸੁਣਦੇ ਸੁਣਨ ਦੇ ਵਿੱਚ ਸਮਾ ਜਾਣਾ, ਬਸ ਇਹ ਇਹ ਪ੍ਰੈਕਟੀਕਲ ਆ। ਮਤਲਬ ਨਾਮ ਨੂੰ ਸੁਣਦੇ ਸੁਣਦੇ, ਹੁਣ ਨਾਮ ਤੱਕ ਪਹੁੰਚਣ ਵਾਸਤੇ ਵਿਚਾਰ ਖਤਮ ਕਰਨੇ ਪਊਗੇ, ਵਸ ਵਿੱਚ ਕਰਨੇ ਪਊਗੇ, ਹਨਾ। ਚਲੋ ਖਤਮ ਤਾਂ ਨਹੀਂ ਹੁੰਦੇ ਹੈਗੇ, ਪਰ ਖਤਮ ਆਪਾਂ ਤਾਂ ਕਹਿ ਦਿੰਦੇ ਹਾਂ ਵੀ ਘੱਟ ਜਾਣ, ਹਨਾ। ਜੇ ਘੱਟ ਗਏ, ਜੇ ਕੰਟਰੋਲ ਦੇ ਵਿੱਚ ਆ ਗਏ, ਫਿਰ ਹੀ ਸਹਿਜ 'ਚ ਉਤਰਾਂਗੇ। ਜਦੋਂ ਆਪਾਂ ਸਹਿਜ 'ਚ ਉਤਰਾਂਗੇ, ਇਸ ਤਰੀਕੇ ਧਿਆਨ ਅੰਦਰ ਲਾਵਾਂਗੇ ਤਾਂ ਅੰਦਰੋਂ ਨਾਮ ਚੱਲਦਾ ਸੁਣਾਈ ਦੇਵੇਗਾ। ਉਸ ਨਾਮ ਨੂੰ ਸੁਣਦੇ ਸੁਣਦੇ ਖੁਮਾਰੀ ਜੇ ਚੜ੍ਹਦੀ ਹੈ ਤਾਂ ਕਿਆ ਬਾਤ ਹੈ, ਮਾਲਕ ਦੀ ਬੜੀ ਕਿਰਪਾ ਆ। ਫਿਰ ਮੰਜੇ ਤੇ ਪੈ ਜਾਓ ਤੇ ਸਹਿਜ ਵਿੱਚ ਚਲੇ ਜਾਓ, ਫਿਰ ਦੁਬਾਰਾ ਉੱਠੋਗੇ, ਫਿਰ ਜਦੋਂ ਕਿਤੇ ਸਮਾਂ ਮਿਲਿਆ, ਵਿਹਲੇ ਹੋ ਗਏ, ਫਿਰ ਦੁਬਾਰਾ ਤੁਸੀਂ ਬੈਠ ਜਾਓ, ਹਨਾ। ਵਾਹਿਗੁਰੂ, ਆਪਾਂ ਹੋਰ ਕਮੈਂਟ ਪੜ੍ਹ ਲਈਏ। ਬਸ ਦੋ ਹੀ ਕਮੈਂਟ ਆਏ ਆ। ਮਨਪ੍ਰੀਤ ਕੌਰ ਜੀ, ਵਾਹਿਗੁਰੂ ਵਾਹਿਗੁਰੂ। ਸੋ ਵਾਹਿਗੁਰੂ, ਜਿਹੜਾ ਮਿਊਜ਼ਿਕ ਅੱਜ ਆਪਾਂ ਪਾਇਆ ਹੈ ਨਾ, Song ਪਾਇਆ ਆ, ਉਹ ਤੁਸੀਂ ਸੁਣੋ ਜੇ ਵਿਰਾਗ ਲੈਣਾ ਚਾਹੁੰਦੇ ਆ। ਬਹੁਤ ਹੀ ਜ਼ਿਆਦਾ ਜਿੱਦਾਂ ਇੱਧਰ ਨਹੀਂ ਆਪਾਂ ਰੋਮਾਂਟਿਕ Song ਸੁਣਦੇ ਆ ਨਾ, ਆਪਣਾ ਮੁੰਡੇ ਤੇ ਕੁੜੀ ਵਾਸਤੇ ਆਪਾਂ ਰੋਮਾਂਟਿਕ Song, ਤੇ ਇੱਕ ਨਾ ਆਪਾਂ ਨੂੰ ਕਮੈਂਟ ਹੈ, ਚਲੋ ਇਹਦਾ ਆਪਾਂ ਬਾਅਦ ਦੇ ਵਿੱਚ ਰਿਪਲਾਈ ਕਰ ਦਿੰਦੇ ਹਾਂ। ਜਿਵੇਂ ਸੰਸਾਰ ਦੇ ਵਿੱਚ ਕਈ ਰੋਮਾਂਟਿਕ Song ਆ, ਇਸੇ ਤਰ੍ਹਾਂ ਇਹ ਵੀ ਇੱਕ ਤਰ੍ਹਾਂ ਦਾ ਨਾ ਰੋਮਾਂਟਿਕ ਅਧਿਆਤਮਿਕ Song ਕਹਿ ਸਕਦੇ ਤੁਸੀਂ। ਬਹੁਤ ਨੇ, ਅਸੀਂ ਵੀ ਸਟਾਰਟਿੰਗ ਦੇ ਵਿੱਚ ਸੁਣੇ ਤੇ ਹੁਣ ਵੀ ਸੁਣਦੇ ਹੁੰਦੇ ਹਾਂ, ਸਾਨੂੰ ਬਹੁਤ ਵਧੀਆ ਲੱਗਦੇ ਆ। ਜਦੋਂ ਇੱਧਰਲਾ ਕਨੈਕਸ਼ਨ ਤੋੜਨਾ ਹੋਵੇ ਤਾਂ ਮਤਲਬ ਮਾਲਕ ਦੇ ਨਾਲ ਪ੍ਰੇਮ ਦੀਆਂ ਗੱਲਾਂ ਹੀ ਕਰਨੀਆਂ ਹੋਣ ਤਾਂ ਫਿਰ ਤੁਸੀਂ ਉਹ ਲਾ ਲਓ, ਕਿਉਂਕਿ ਉਹਦੇ ਵਿੱਚ ਸੋਫਟ ਮਿਊਜ਼ਿਕ, ਆਵਾਜ਼ ਜੋ ਸਾਡੇ ਪੂਰੇ ਮਨ ਨੂੰ ਪ੍ਰਭਾਵਿਤ ਕਰਦੀ ਹੈ, ਹਨਾ। ਤੇ ਤੁਸੀਂ ਉਹ ਸੁਣ ਸਕਦੇ ਆ, ਹੈੱਡਫੋਨ ਲਾ ਕੇ ਸੁਣੋ। ਤੇ ਬਾਕੀ ਤੁਹਾਨੂੰ ਜੇ ਵਧੀਆ ਲੱਗੇ ਤਾਂ ਆਪਾਂ ਉਹ ਹੈਗਾ ਤਿੰਨ ਕੁ ਮਿੰਟ ਦਾ ਆ, ਜੇ ਤੁਹਾਨੂੰ ਵਧੀਆ ਲੱਗੇ, ਵਧੀਆ ਰਿਸਪੌਂਸ ਆ ਗਿਆ। ਦੇਖੋ ਵਾਹਿਗੁਰੂ, ਰਿਸਪੌਂਸ ਨਹੀਂ ਆਉਂਦਾ, ਹਨਾ। ਜੇ ਰਿਸਪੌਂਸ ਆ ਜਾਵੇ ਫਿਰ ਆਪਾਂ ਥੋੜ੍ਹਾ ਵਧੀਆ ਤਰੀਕੇ ਦੇ ਨਾਲ ਵੀ ਕੰਮ ਕਰ ਸਕਦੇ ਹਾਂ ਨਾ। ਤੇ ਤੁਸੀਂ ਉਹ ਸੁਣ ਲਿਓ, ਜੇ ਤੁਹਾਨੂੰ ਵਧੀਆ ਲੱਗੇ ਤਾਂ ਆਪਾਂ ਲੰਬੀ ਪਾ ਦਾਂਗੇ ਨਾ, ਇੱਕ ਘੰਟੇ ਦੀ ਕੱਢ ਕੇ ਪਾ ਦਾਂਗੇ, ਫਿਰ ਵਧੀਆ ਰਹੂਗਾ। ਸੋ ਵਾਹਿਗੁਰੂ, ਕਮੈਂਟ ਆਇਆ ਸੀ ਗੁਰਮੁਖ ਪਿਆਰਿਆਂ ਦਾ। ਵਾਹਿਗੁਰੂ ਜੀ, ਘਰ 'ਚ ਜ਼ਿਆਦਾ ਬਿਜ਼ੀ ਹੋਣ ਕਰਕੇ ਬੈਠਿਆ ਨਹੀਂ ਜਾਂਦਾ, ਰਾਤ ਨੂੰ ਵੀ ਜ਼ਿਆਦਾ। ਕਿੱਥੇ ਗਿਆ ਕਮੈਂਟ? ਜ਼ਿਆਦਾ ਕਰੇ ਵਾਹਿਗੁਰੂ, ਰਾਤ ਨੂੰ ਵੀ ਜੇ ਕਰੀਏ ਵਾਹਿਗੁਰੂ ਜੀ।
ਕਮੈਂਟ ਸਮਝ ਨਹੀਂ ਆ ਰਿਹਾ, ਥੋੜ੍ਹਾ ਲਾਗੇ ਹੋ ਕੇ ਦੇਖੀਏ। ਵਾਹਿਗੁਰੂ, ਘਰ 'ਚ ਜ਼ਿਆਦਾ ਬਿਜ਼ੀ ਹੋਣ ਕਰਕੇ ਬੈਠਿਆ ਨਹੀਂ ਜਾਂਦਾ, ਰਾਤ ਨੂੰ ਵੀ ਜ਼ਿਆਦਾ ਕਰੀਏ ਵਾਹਿਗੁਰੂ ਜੀ। ਆ ਕੀ ਆ? ਸਰੂਰ ਜਾਂ ਛੱਡ ਜਾਂਦਾ ਹੈ। ਅੱਛਾ ਵਾਹਿਗੁਰੂ, ਦੇਖੋ ਜੇ ਤੁਸੀਂ ਬਿਜ਼ੀ ਆ ਨਾ, ਬਿਜ਼ੀ ਕਿਹੜੇ ਕੰਮਾਂ ਦੇ ਵਿੱਚ ਆ? ਬਿਜ਼ੀ ਆਪਾਂ ਕਿਹੜੇ ਕੰਮਾਂ 'ਚ ਆ? ਘਰ ਦੇ ਕੰਮਾਂ ਦੇ ਵਿੱਚ ਬਿਜ਼ੀ ਆ। ਜੇ ਤੁਸੀਂ ਲੇਡੀਜ਼ ਆ ਤਾਂ ਘਰ ਦੇ ਕੰਮ ਕਰਦੇ, ਰੋਟੀਆਂ ਪਕਾਉਂਦੇ ਆ, ਸਾਡੀ ਰਸਨਾ ਵਿਹਲੀ ਹੁੰਦੀ ਆ, ਝਾੜੂ ਲਾ ਰਹੇ ਆ, ਰਸਨਾ ਵਿਹਲੀ ਹੁੰਦੀ ਆ, ਉਦੋਂ ਕਰੀ ਜਾਓ, ਉਦੋਂ ਕਰੀ ਜਾਓ ਵਾਹਿਗੁਰੂ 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 ਵਾਹਿਗੁਰੂ। ਸਵਾਸ ਤਾਂ ਚੱਲੀ ਜਾਂਦੇ ਆ ਨਾ, ਜਦੋਂ ਸਾਡਾ ਰੋਮ ਰੋਮ ਚੱਲ ਪਿਆ ਫਿਰ ਰਸਨਾ ਤੋਂ ਬੋਲਣ ਦੀ ਵੀ ਲੋੜ ਨਹੀਂ ਹੈਗੀ। ਜੇ ਮਨ ਨੂੰ ਉਹ ਨਾਮ ਸੁਣਾਈ ਦੇਣ ਲੱਗ ਪਿਆ ਫਿਰ ਤਾਂ ਬੋਲਣ ਦੀ ਲੋੜ ਹੀ ਨਹੀਂ, ਬਸ ਸ਼ਬਦਾਂ ਦੇ ਵਿੱਚ ਧਿਆਨ ਲਗਾਇਆ, ਆਪਣਾ ਸਿਮਰਨ ਵੀ ਬਣਿਆ ਰਹਿਣਾ, ਸਾਰਾ ਕੁਛ ਬਣਿਆ ਰਹਿਣਾ। ਹਾਂਜੀ ਵਾਹਿਗੁਰੂ, ਜਦੋਂ ਆਪਾਂ ਸਿਮਰਨ ਕਰਦੇ ਹਾਂ ਖੁਮਾਰੀ ਜੇ ਚੜ੍ਹਦੀ ਆ ਨਾ, ਬੜੀ ਕਿਰਪਾ ਆ ਮਾਲਕ ਦੀ ਕਿ ਮਨ ਸਹਿਜ ਵਿੱਚ ਜਾਂਦਾ ਆ, ਨਾਮ ਸੁਣਾਈ ਦਿੰਦਾ ਆ, ਹੈ ਨਾ, ਵਿਰਾਗ ਵੀ ਆਉਂਦਾ ਆ। ਤੇ ਵਿਰਾਗ, ਖੁਮਾਰੀ ਸਭ ਨਿਸ਼ਾਨੀਆਂ ਨੇ ਮਾਲਕ ਦੇ ਨਾਲ ਪ੍ਰੇਮ ਦੀਆਂ। ਵਿਰਾਗ ਜੇ ਆਉਂਦਾ ਆ ਤਾਂ ਸਾਡੇ ਭਾਈ ਸਾਹਿਬ ਨੇ ਆਪਣੇ ਦੱਸਦੇ ਹੁੰਦੇ ਕਿ ਵਿਰਾਗ ਨੂੰ ਖੁੱਲ੍ਹ ਕੇ ਕੱਢ ਲਓ। ਜੇ ਮਾਲਕ ਪ੍ਰਤੀ ਵਿਰਾਗ ਆਉਂਦਾ ਹੈ, ਸਿਮਰਨ ਕਰਦੇ ਕਰਦੇ ਜੇ ਮਾਲਕ ਦੀ ਯਾਦ ਦੇ ਵਿੱਚ ਵਿਰਾਗ ਆਉਂਦਾ ਹੈ ਨਾ, ਤਾਂ ਕੱਢ ਲਓ। ਵਿਰਾਗ ਸੋਹਣੀ ਚੀਜ਼ ਹੈ ਵਾਹਿਗੁਰੂ। ਹਾਂਜੀ ਵਾਹਿਗੁਰੂ, ਖੁਮਾਰੀ ਚੜ੍ਹਨੀ ਬਹੁਤ ਵਧੀਆ ਗੱਲ ਆ। ਦੇਖੋ, ਇੱਕ ਤਾਂ ਆਪਾਂ ਸੰਸਾਰਿਕ ਨਸ਼ਾ ਕਰਦੇ ਹਾਂ, ਪੈਸੇ ਖਰੀਦਦੇ ਹਾਂ, ਸਰੀਰ ਨੂੰ ਵੀ ਨੁਕਸਾਨ ਹੁੰਦਾ ਆ ਤੇ ਉਹ ਨਸ਼ਾ ਉਤਰ ਵੀ ਜਾਂਦਾ। ਜਿਹੜਾ ਇਹ ਨਸ਼ਾ ਆ, ਸਾਰੀ ਜ਼ਿੰਦਗੀ ਮਾਲਕ ਕਿਰਪਾ ਕਰਨ ਕਿ ਚੜ੍ਹਿਆ ਰਵੇ, ਹੈ ਨਾ, ਉਤਰੇ ਨਾ। ਤੇ ਜਦੋਂ ਇਹ ਸਾਨੂੰ ਲੱਗੇ ਵੀ ਇਹ ਨਸ਼ਾ ਸਾਡਾ ਉਤਰਦਾ ਜਾਂਦਾ, ਖੁਮਾਰੀ, ਫਿਰ ਦੁਬਾਰਾ ਸਿਮਰਨ ਕਰ ਲੈਣਾ, ਸਿਮਰਨ ਕਰਕੇ ਮਨ ਨੂੰ ਫਿਰ ਸਹਿਜ 'ਚ ਲੈ ਜਾਣਾ। ਇਹ ਆਪਣੀ ਐਨਰਜੀ ਆ ਜੋ ਉੱਪਰ ਨੂੰ ਜਾਂਦੀ ਹੈ। ਜਿਨ੍ਹਾਂ ਦੀ ਜ਼ਿਆਦਾ ਐਨਰਜੀ ਥੱਲੇ ਆ, ਇਸ ਏਰੀਏ ਤੋਂ ਲੈ ਕੇ ਨਾਭੀ ਤੱਕ, ਉਹ ਸਮਝੋ ਵਿਚਾਰਾਂ ਦੇ ਵਿੱਚ ਆ। ਆਪਾਂ ਵਿਚਾਰਾਂ ਵਿੱਚ ਹੀ ਕਈ ਜੀਵਾਂ ਦੀ ਪਹਿਚਾਣ ਕਰ ਸਕਦੇ ਹਾਂ ਵੀ ਸਤੋ ਗੁਣੀ ਆ ਜਾਂ ਤਮੋ ਗੁਣੀ ਆ ਜਾਂ ਰਜੋ ਗੁਣੀ ਆ, ਹੈ ਨਾ, ਮਾਇਆ ਦੇ ਤਿੰਨ ਗੁਣ। ਤੇ ਜੇ ਸਤੋ ਗੁਣ ਦੀਆਂ ਕੋਈ ਜੀਵ ਉੱਪਰਲੀਆਂ ਗੱਲਾਂ ਕਰੇਗਾ, ਆਪਾਂ ਕਹਾਂਗੇ ਵੀ ਇਹ ਨਾਮ ਦੇ ਨਾਲ ਜੁੜਿਆ ਹੋਇਆ, ਹੈ ਨਾ। ਸੋ ਵਾਹਿਗੁਰੂ, ਦੇਖੋ ਕਿੰਨਾ ਖੁੱਲ੍ਹਾ ਮਾਹੌਲ ਹੈ ਨਾ, ਮਾਲਕ ਦੇਖੋ ਕਿੱਦਾਂ ਸਾਰਾ ਸਿਸਟਮ ਚਲਾ ਰਹੇ ਆ, ਉੱਪਰ ਬੱਦਲ ਆ, ਨੀਲਾ ਆਕਾਸ਼ ਆ। ਤੇ ਵਾਹਿਗੁਰੂ। ਅੱਛਾ, ਤੁਸੀਂ ਉਹ ਜ਼ਰੂਰ ਸੁਣਿਓ, ਬਹੁਤ ਸੰਗਤਾਂ ਲਾਈਵ ਦੇਖਦੀਆਂ ਨੇ, ਬਹੁਤ ਬਹੁਤ ਧੰਨਵਾਦ ਤੁਹਾਡਾ। ਪਰ ਵੀਡੀਓ ਜੋ ਆਪਾਂ ਨਵੀਂ ਪਾਉਂਦੇ ਆ ਨਾ, ਸਾਨੂੰ ਕਈ ਕਹਿ ਦਿੰਦੇ ਤੁਸੀਂ ਇਹ ਛੱਡ ਦਿਓ ਜੀ, ਤੁਹਾਡਾ ਚੈਨਲ ਤਾਂ ਚੱਲਦਾ ਨਹੀਂ ਪਿਆ।
ਸੋ ਮਾਲਕ ਕਰਵਾ ਰਹੇ ਆ ਤੇ ਜਿਹਨੇ ਸੁਣਨਾ ਆ, ਇੱਕ ਉਹ ਬੜਾ ਲੰਮਾ ਚੌੜਾ ਅੱਜ ਉਹਨਾਂ ਦਾ ਗੁਰਮੁਖਾਂ ਦਾ ਕਮੈਂਟ ਆਇਆ, ਕਹਿੰਦੇ ਅਸੀਂ ਮਾਲਕ ਨੂੰ ਬੇਨਤੀ ਕੀਤੀ ਕਾਫੀ ਚਿਰਾਂ ਦੇ, ਕਹਿੰਦੇ ਸਾਨੂੰ ਵਿਰਾਗ ਵੀ ਆਉਂਦਾ ਆ, ਕਾਫੀ ਸੋਹਣੀ ਅਵਸਥਾ ਗੁਰਮੁਖਾਂ ਦੀ, ਕਹਿੰਦੇ ਮਾਲਕ ਨੂੰ ਬੇਨਤੀ ਕੀਤੀ ਵੀ ਅਗਲਾ ਰਾਹ ਦੱਸੋ, ਤਾਂ ਕਹਿੰਦੇ ਤੁਹਾਡੀ ਵੀਡੀਓ ਅੱਗੇ ਆ ਗਈ। ਸੋ ਮਾਲਕ ਇਸ ਤਰੀਕੇ ਕਿਸੇ ਕਿਤੇ ਨਾ ਕਿਤੇ ਮਾਲਕ ਮਾਲਕ ਮਤਲਬ ਕਿਤੇ ਨਾ ਕਿਤੇ ਕਾਹਦਾ ਮਾਲਕ ਹੀ ਕਰ ਰਹੇ ਆ, ਹਨਾ। ਤੇ ਤੁਸੀਂ ਵੀਡੀਓ ਦੇਖ ਲਿਆ ਕਰੋ, ਸ਼ੇਅਰ ਕਰ ਦਿਆ ਕਰੋ, ਆਪ ਜੀ ਨੂੰ ਅੱਗੇ ਵੀ ਬੇਨਤੀ ਕਰਦੇ ਹਾਂ। ਸੋ ਅੱਜ ਜੋ ਸਵੇਰੇ ਆਪਾਂ ਮਿਊਜ਼ਿਕ ਪਾਇਆ ਹੈ ਨਾ ਵਾਹਿਗੁਰੂ Song, ਉਹ ਤੁਸੀਂ ਜ਼ਰੂਰ ਸੁਣੋ, ਰਾਤ ਨੂੰ ਸੁਣ ਲਿਆ ਕਰੋ, ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਜੇ ਤੁਸੀਂ ਸੁਣ ਲਓਗੇ ਫਿਰ YouTube ਅੱਗੇ ਤੁਹਾਡੇ ਫੋਨ ਦੇ ਵਿੱਚ ਰੈਕਮੈਂਡ ਕਰਦਾ, ਜਦੋਂ ਤੁਸੀਂ ਦੇਖ ਕੇ ਛੱਡ ਦਿੰਦੇ ਆ ਤਾਂ ਫਿਰ YouTube recommend ਨਹੀਂ ਕਰਦਾ। ਅੱਛਾ, ਗਿੱਲ ਸਾਹਿਬ ਕਹਿੰਦੇ ਮੈਂ ਸੁਣਿਆ ਮਿਊਜ਼ਿਕ ਬਹੁਤ ਵਧੀਆ ਇੱਕ ਘੰਟੇ ਦਾ। ਨਹੀਂ ਵਾਹਿਗੁਰੂ, ਇੱਕ ਘੰਟੇ ਦਾ ਨਹੀਂ ਹੈ, ਫਿਰ ਤੁਸੀਂ ਕੋਈ ਹੋਰ ਸੁਣਿਆ ਹੋਣਾ। ਮੈਂ ਸੁਣਿਆ ਵੀ ਵਧੀਆ ਜੀ ਇੱਕ ਘੰਟੇ ਦਾ ਪਾ ਦਿਓ। ਅੱਛਾ, ਤੁਸੀਂ ਕਹਿ ਰਹੇ ਹੋ ਵੀ ਇੱਕ ਘੰਟੇ ਦਾ ਕਰ ਦਈਏ। ਹਾਂਜੀ ਵਾਹਿਗੁਰੂ, ਕੋਈ ਨਹੀਂ, ਆਪਾਂ ਇੱਕ ਘੰਟੇ ਦਾ ਉਹਨੂੰ ਕਰ ਦਿੰਦੇ ਹਾਂ। ਇਸ ਤੋਂ ਵੀ ਵਧੀਆ ਵਧੀਆ, ਹਾਂ ਹੈੱਡਫੋਨ ਲਾ ਕੇ ਸੁਣ ਸਕਦੇ ਤੁਸੀਂ। ਤੇ ਇਸ ਤੋਂ ਵੀ ਵਧੀਆ ਮਿਊਜ਼ਿਕ, ਜਿਹੜੇ ਸੌਫਟ ਮਿਊਜ਼ਿਕ ਆ, ਆਪਣੇ ਮਨ ਨੂੰ ਟੱਚ ਕਰਦੇ ਆ ਨਾ, ਤੇ ਸੰਸਾਰਿਕ ਕਨੈਕਸ਼ਨਾਂ ਤੋਂ ਆਪਾਂ ਨੂੰ ਬਚਾ ਕੇ ਰੱਖਦੇ ਆ, ਮਾਇਆ ਤੋਂ ਬਚਾ ਕੇ ਰੱਖਦੇ ਆ, ਹੈ ਨਾ। ਕੋਈ ਗੱਲ ਨਹੀਂ, ਮਾਲਕ ਕਿਰਪਾ ਕਰਨਗੇ। ਹੁਣ ਤੁਹਾਡੇ ਵੱਲੋਂ ਇੱਕ ਕਮੈਂਟ ਆਇਆ ਆ ਤੇ ਕੋਈ ਨਾ, ਆਪਾਂ ਪਾਵਾਂਗੇ ਨਾ, ਮਾਲਕ ਨੂੰ ਬੇਨਤੀ ਕਰਾਂਗੇ। ਤੇ ਸੁਣ ਕੇ ਸ਼ੇਅਰ ਜ਼ਰੂਰ ਕਰਿਆ ਕਰੋ ਨਾ, ਵੱਧ ਤੋਂ ਵੱਧ ਆਪਣੇ WhatsApp status ਪਾ ਦਿਆ ਕਰੋ। ਤੇ ਹੋਰ ਵਾਹਿਗੁਰੂ, ਚਲੋ ਸਮਾਪਤੀ ਕਰਦੇ ਹਾਂ। ਇੰਨੀ ਕੁ ਵਿਚਾਰ ਸੀ ਕਿ ਜੋ ਆਪਣਾ ਸ਼ਬਦ ਸੁਣਨ ਲੱਗੇ ਵਿਚਾਰ ਆਉਂਦੇ ਆ ਨਾ, ਪਹਿਲਾਂ ਮਨ ਨੂੰ ਚੰਗੀ ਤਰ੍ਹਾਂ ਆਪਾਂ ਇਹਦਾ ਕਟਾਪਾ ਉਤਾਰਨਾ ਹੈ, ਕਿਉਂਕਿ ਮੰਨਦਾ ਨਹੀਂ ਨਾ ਪਿਆ, ਬਾਹਰ ਨੂੰ ਦੌੜਦਾ ਹੈ। ਇਹ ਜੋ ਮਾਇਆ ਦੇ ਉਹ ਹੈਗੇ ਨਾ ਪੰਜ ਨੁਮਾਇੰਦੇ, ਉਹਨਾਂ ਦਾ ਸਾਥੀ ਬਣਿਆ ਹੈ, ਸਾਥੀ ਬਣਿਆ ਹੈ, ਤਾਂ ਕਰਕੇ ਬਾਹਰ ਨੂੰ ਭੱਜਦਾ ਹੈ, ਉਹਨਾਂ ਦੀਆਂ ਗੱਲਾਂ ਜ਼ਿਆਦਾ ਸੁਣਦਾ ਹੈ। ਆਪਾਂ ਇਹਨੂੰ ਨਾਮ ਸੁਣਾਉਣਾ, ਆਪਣੇ ਪਿਤਾ ਦੀ ਆਵਾਜ਼ ਸੁਣਾਉਣੀ ਹੈ। ਤੇ ਮਾਲਕ ਕਿਰਪਾ ਕਰਨ ਆਪਾਂ ਸਾਰਿਆਂ ਦੇ ਨਾਲ, ਸਾਰੇ ਹੀ ਜੀਵ ਜਿੰਨੇ ਭੈਣ ਭਾਈ ਆ, ਆਪਾਂ ਨਾਮ ਦੇ ਨਾਲ ਕਨੈਕਟਡ ਰਹੀਏ, ਹੈ ਨਾ। ਤੇ ਚਲੋ ਵਾਹਿਗੁਰੂ ਜੀ, ਹੁਣ ਆਪਾਂ ਸਮਾਪਤੀ ਕਰਦੇ ਹਾਂ। ਸੋ ਬਹੁਤ ਜਲਦੀ ਲਾਈਵ ਹੋਵਾਂਗੇ। ਸਾਡਾ ਵੀ ਦਿਲ ਕਰਦਾ ਹੁੰਦਾ ਕਿ ਆਪਾਂ ਲਾਈਵ ਹੋਈਏ, ਤੁਹਾਡੇ ਵਿਚਾਰਾਂ ਕਰੀਏ ਤੁਹਾਡੇ ਨਾਲ, ਹੈ ਨਾ। ਤੇ ਚਲੋ ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।